ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਡੇਰਾ ਬਾਬਾ ਨਾਨਕ ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਤੜਕਸਾਰ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ ਉੱਤੇ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ ਵਿੱਚ ਡਿਵਾਈਡਰ ਤੇ ਲੱਗੇ ਖੰਭੇ ਨਾਲ ਟਕਰਾਉਣ ਤੇ ਭਿਆਨਕ ਹਾਦਸਾ ਹੋਇਆ। ਕਾਰ ਸਵਾਰ ਵੀਹ ਤੇ ਬਾਈ ਸਾਲ ਦੇ ਦੋ ਨੌਜਵਾਨ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਰਾਏਚੱਕ ਦੇ ਦੱਸੇ ਜਾ ਰਹੇ ਹਨ। ਐਕਸੀਡੈਂਟ ਤੋਂ ਬਾਅਦ ਜਦ ਸਥਾਨਕ ਲੋਕਾਂ ਨੇ ਦੋਵਾਂ ਨੂੰ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਵਿਖੇ ਪਹੁੰਚਾਇਆ ਤਾਂ ਡਾਕਟਰਾਂ ਨੇ ਮੁੱਢਲੀ ਜਾਂਚ ਤੋਂ ਬਾਅਦ ਉਹਨਾਂ ਨੂੰ ਗੁਰਦਾਸਪੁਰ ਲਈ ਰੈਫਰ ਕਰ ਦਿੱਤਾ, ਕਿਉਂਕਿ ਦੋਵਾਂ ਵਿੱਚੋਂ ਇੱਕ ਨੌਜਵਾਨ ਗੰਭੀਰ ਸੱਟਾਂ ਨਾਲ ਗੰਭੀਰ ਚੋਟ ਲੱਗੀ ਹੋਈ ਸੀ ਉਸ ਨੌਜਵਾਨ ਨੂੰ। ਇਸ ਮੌਕੇ ਬੋਲਦਿਆਂ ਡੇਰਾ ਬਾਬਾ ਨਾਨਕ ਦੇ ਡਾਕਟਰ ਪ੍ਰਗਤੀ ਸਿੰਘ ਨੇ ਦੱਸਿਆ ਕਿ ਐਕਸੀਡੈਂਟ ਕੇਸ ਆਏ ਨੇ, ਦੋ ਬੱਚੇ ਸੀਗੇ, ਇੱਕ ਵੀਹ ਸਾਲ ਦਾ ਤੇ ਇੱਕ ਬਾਈ ਸਾਲ ਦਾ, ਤੇ ਆ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ ਕਿ ਸਾਈਡ ਮਾਰ ਗਿਆ ਤੇ ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਐਡ ਦੇ ਕੇ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਤੇ ਇੱਥੇ ਲਿਆਂਦਾ ਸੀਗਾ ਤੇ ਇੱਕ ਸੌ ਅੱਠ ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਰੈਫਰ ਕਰ ਦਿੱਤਾ ਹੈ। ਬੱਚੇ ਕਾਫੀ ਸੀਰੀਅਸ ਦੱਸੇ ਜਾ ਰਹੇ ਨੇ। ਉਧਰ ਬੱਚਿਆਂ ਦੇ ਪਰਿਵਾਰ ਮੈਂਬਰ ਨੇ ਦੱਸਿਆ ਕਿ ਸਵੇਰੇ ਘਰੋਂ ਕਾਰ ਲੈ ਕੇ ਦੋਵੇਂ ਨੌਜਵਾਨ ਨਿਕਲੇ ਸਨ ਤੇ ਉਹਨਾਂ ਨੂੰ ਕਿਸੇ ਨੇ ਫੋਨ ਤੇ ਦੱਸਿਆ ਕਿ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਦੇ ਵੀ ਆਪਣੇ ਛੋਟੇ ਬੱਚਿਆਂ ਨੂੰ ਫੋਰ ਵੀਲਰ ਵਾਹੀਕਲ ਨਾ ਦਿਓ, ਈਵਨ ਕਿ ਜੇ ਬੱਚਿਆਂ ਦੀ ਉਮਰ ਬਹੁਤ ਘੱਟ ਹੈ ਤੇ ਟੂ ਵੀਲਰ ਵਹੀਕਲ ਵੀ ਨਾ ਦਿਓ, ਕਿਉਂਕਿ ਅੱਜ ਕੱਲ੍ਹ ਬੱਚੇ ਸਹੀ ਤਰੀਕੇ ਦੇ ਨਾਲ ਡਰਾਈਵਿੰਗ ਨਹੀਂ ਕਰਦੇ ਤੇ ਪਰ ਰੱਬ ਨਾ ਕਰੇ ਕਿ ਕਿਸੇ ਦੇ ਬੱਚੇ ਦੇ ਨਾਲ ਇਸ ਤਰ੍ਹਾਂ ਹੋਵੇ। ਜੇਕਰ ਤੁਸੀਂ ਦੇਖਦੇ ਪਏ ਹੋ ਤੁਹਾਡੇ ਘਰ ਦੇ ਵਿੱਚ ਵੀ ਬੱਚੇ ਨੇ ਫੋਰ ਵੀਲਰ ਜਾਂ ਟੂ ਵੀਲਰ ਚਲਾਉਣ ਦੇ ਸ਼ੌਕੀਨ ਨੇ, ਤਾਂ ਉਹਨਾਂ ਦੇ ਨਾਲ ਖੁਦ ਜਾਓ ਜਾਂ ਫਿਰ ਬੱਚਿਆਂ ਨੂੰ ਇਹ ਵਹੀਕਲ ਨਾ ਦਿਓ ਤਾਂ ਕਿ ਜਾਨ ਮਾਲ ਦੀ ਰੱਖਿਆ ਹੋ ਸਕੇ। ਤੁਸੀਂ ਬਣੇ ਹੋਏ DPC Punjabi ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਮੌਕੇ ਤੇ ਮਿਲ ਸਕੇ ਤੁਹਾਨੂੰ ਆਰਾਮ ਨਾਲ।
ਜੀ ਆਪਣਾ ਪਹਿਲਾਂ ਪਿੰਡ ਕਿਹੜਾ ਵਾ?
ਨਾਮ ਮੁਸਕਾਨ ਜੀ। ਪੱਕ ਪਿੰਡ ਪੱਖ ਟਾਹਲੀ ਸਾਹਿਬ।
ਆ ਹੁਣ ਇੱਕ ਜ਼ਬਰਦਸਤ ਹੋਇਆ।
ਇਹ ਆਂਡੇ ਸੀ ਕੋਰੀਡੋਰ ਵੱਲੋਂ, ਇੰਨਾ ਨਹੀਂ ਪਤਾ ਇਹਨਾਂ ਨੇ ਕੁਝ ਖਾਦਾ ਜਾਂ ਨਹੀਂ ਖਾਦਾ। ਇਹਨਾਂ ਨੇ ਬ੍ਰੇਕ ਬ੍ਰੇਕਾਂ ਇਹਨਾਂ ਕੋਲ ਲੱਗਣ ਨਹੀਂ ਡਈਆਂ। ਇਹਨਾਂ ਨੇ ਇੱਥੇ ਲਿਆ ਖਿਲਾਰੀ, ਇਹਨਾਂ ਖਲੋਤੀ ਨਹੀਂ। ਇਹਨਾਂ ਨੇ ਮੁੜ ਕੇ ਸਾਈਡ ਮਾਰੀ, ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ, ਇਹਨਾਂ ਕੋ ਨਹੀਂ ਮੁੜੀ। ਇਹਨਾਂ ਨੇ ਗਾੜੀ ਟਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਕੋ ਗਾੜੀ ਟੋਆ ਸੀ, ਟੋਏ ਚੋਂ ਨਿਕਲੀ ਨਹੀਂ। ਇਹਨਾਂ ਨੇ ਫੇਰ ਗਾੜੀ ਕ- ਕੀਤੀ ਤੇ ਉਹ ਪਲਟ ਗਈ ਸੀ। ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ, ਤੇ ਫਿਰ ਉਹਨਾਂ ਕੋ ਗੱਡੀ, ਉਹ ਥੰਬਾ ਇਹਨਾਂ ਦੀ ਗੱਡੀ ਤੇ ਡਿੱਗ ਗਿਆ ਤੇ ਉਹਦੇ ਨਾਲ ਪਲਟ ਗਈ। ਇੱਕ ਭਾਈ ਜਿਹੜੇ ਇੱਧਰ ਬੈਠੇ ਸੀ ਪਰ ਇੱਧਰਲੀ ਸਾਈਡ ਤੇ, ਉਹ ਤੇ ਬਚ ਗਏ, ਉਹਨਾਂ ਕੋ ਹੌਲੀ ਹੌਲੀ ਨਿਕਲ ਗਏ। ਉਹਨਾਂ ਸਿਰ ਪਾਟਾ ਥੋੜਾ ਜਿਹਾ ਉਹਨਾਂ ਕੋ।
ਕਿੰਨੇ ਜਣੇ ਗੱਡੀ ਵਿੱਚ ਸਵਾਰ ਸੀਗੇ?
ਇਹ ਦੋ ਜਣੇ ਸੀ।
ਇਹ ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਇਸ ਸਾਈਡ ਆ ਰਹੀ।
ਆ ਕੋਰੀਡੋਰ ਵਾਲੇ ਬੰਨੋਂ ਆ ਰਹੀ ਸੀ
ਹਾਂਜੀ, ਇੱਧਰ ਆਉਣ ਡਈ ਸੀ, ਇੱਥੇ ਆਣ ਕੇ ਡ- ਹੋਇਆ ਇਦਾਂ।
ਤੇ ਤੁਸੀਂ ਬਚਾਓ।
ਹਾਂਜੀ, ਮੈਂ ਮੈਂ ਆਵਾਜ਼ ਮਾਰੀ ਤੇ ਪਰ ਕਿਸੇ ਨੇ ਸੁਣੀ ਨਹੀਂ ਤੇ ਕੋਈ ਖਲੋਣ ਨਹੀਂ ਸੀ ਡਿਆ। ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ ਤੁਸੀਂ ਖਿਲਾਰੋ। ਫਿਰ ਉਧਰੋਂ ਅੰਕਲ, ਇੱਧਰੋਂ ਗੱਡੀ ਜਾਣ ਡਈ ਉਧਰ ਨੂੰ, ਫਿਰ ਉਹਨਾਂ ਨੇ ਖਿਲਾਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ। ਫਿਰ ਇੱਥੇ ਮੌਕੇ ਤੇ ਉਹ ਆਏ ਤੇ ਫਿਰ ਉਹਨਾਂ ਨੇ ਬਚਾਇਆ। ਇੱਕ ਜਣਾ ਤੇ ਨਿਕਲ ਗਿਆ ਇੱਧਰਲੇ ਪਾਸੇ ਜਿਹੜਾ ਬੈਠਾ, ਜਿਹੜੇ ਡਰਾਈਵਰ ਭਾਜੀ ਨਾ ਗੱਡੀ ਪਲਟ ਗਈ, ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਸ਼ੂਸ਼ੇ ਵੱਜ ਗਏ ਸੀ।
ਐਂਬੂਲੈਂਸ ਹੈ ਕਿ
ਐਂਬੂਲੈਂਸ ਤੇ ਐਂਬੂਲੈਂਸ ਤੇ ਆਈ ਨਹੀਂ ਸੀ ਨਾ। ਹਾਂ- ਹਾਂਜੀ, ਐਂਬੂਲੈਂਸ ਨਹੀਂ ਆਈ।
ਐਂਬੂਲੈਂਸ ਆਈ ਨਹੀਂ ਹੈਗੀ।
ਫਿਰ ਫ- ਅੰਕਲ ਫੌਜੀ ਦੀ ਗੱਡੀ ਸੀ, ਉਹਨਾਂ ਨੇ ਖੜਿਆ ਉਹਨਾਂ ਨੂੰ ਹਸਪੀਟਲ 'ਚ। ਫਿਰ ਮੌਕੇ ਤੇ ਉਹਨਾਂ ਨੇ ਘਰ ਦੇ ਨੂੰ ਫੋਨ ਕੀਤਾ, ਘਰ ਦੇ ਨਹੀਂ ਅਜੇ ਆਏ, ਉਹ ਹੁਣ ਹਸਪੀਟਲ 'ਚ ਹੀ ਆ ਤੇ ਬਾਈ ਚਾਂ- ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ। ਉਹਨਾਂ ਨੂੰ ਪਤਾ ਨਹੀਂ ਲੱਗਾ। ਉਹ ਮੈਂ ਠਾਂ ਹੋ ਕੇ ਵੇਖਿਆ ਤੇ ਫਿਰ ਕਹਿੰਦੇ ਕਿ ਹਾਂ, ਮੈਂ ਦੱਸਿਆ, ਮੈਂ ਕਿਹਾ ਭਾਜੀ ਤੁਸੀਂ ਕਹਿਣ ਦੇ ਵਿੱਚ ਨਹੀਂ ਕੋਈ ਹੈਗਾ। ਮੈਂ ਕਿਹਾ ਭਾਜੀ ਉਹਨਾਂ ਦੀ ਬਾਂਹ ਲਮਕਣ ਦੀ ਠਾਂ ਨੂੰ, ਉਹਨਾਂ ਦੀ ਗੱਡ- ਗੱਡੀ 'ਚ ਕੋਈ ਜ਼ਰੂਰ ਹੈਗਾ ਵਾ। ਜਦੋਂ ਉਹਨਾਂ ਨੇ ਉਹਨਾਂ ਗੱਡੀ ਪਲਟੀ ਸੀ, ਫਿਰ ਸਾਰੇ ਜਾਣੇ ਇੱਥੇ ਇਕੱਠੇ ਹੋਏ, ਦਸ ਪੰਦਰਾਂ ਜਾਣੇ, ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਨੂੰ ਵਿੱਚੋਂ ਕੱਢਿਆ ਬਸ।
ਮੇਰੇ ਕੋਲ ਨਾ ਐਕਸੀਡੈਂਟ ਕੇਸ ਆਏ ਨੇ, ਅਹ ਦੋ ਬੱਚੇ ਸੀਗੇ, ਇੱਕ ਵੀਹ ਸਾਲ ਦਾ ਹੈ ਤੇ ਇੱਕ ਬਾਈ ਸਾਲ ਦਾ ਹੈ, ਤੇ ਆਹ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ, ਕੋਈ ਸਾਈਡ ਮਾਰ ਗਿਆ। ਕਾ ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ ਇੱਕ ਸੌ ਅੱਠ ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ। ਸੀਰੀਅਸ ਹੈਗੇ ਬੱਚੇ।
ਭਾਈ, ਕੀ ਗੱਲ ਹੋਈ ਅੱਜ?
ਭਾਜੀ, ਭਤੀਜਾ ਸੀ ਮੇਰਾ, ਸਵੇਰੇ ਗੱਡੀ ਲੈ ਕੇ ਆਇਆ ਜੀ ਤੇ ਇੱਕ ਨਾਲ ਇਹਦਾ ਦੋਸਤ ਸੀ। ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਕਿਹੜੇ ਵੇਲੇ ਮਤਲਬ ਇੱਥੇ ਆ ਗਏ ਨੇ ਤੇ ਇਹ ਤੇ ਬਾਅਦ 'ਚ ਸਾਨੂੰ ਮਤਲਬ ਘੰਟੇ ਡੇਢ ਘੰਟੇ ਬਾਅਦ ਫੋਨ ਆਇਆ ਵੀ ਇਹ ਐਕਸੀਡੈਂਟ ਹੋ ਗਿਆ ਜੀ। ਤੇ ਅਸੀਂ ਆਣ ਕੇ ਵੇਖਿਆ ਜੀ, ਗੱਡੀ ਪੂਰੀ ਲੋਸ ਹੋਈ ਆ।